ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹੇੜੂ ਵਿਖੇ ਉਸ ਸਮੇਂ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਛਾ ਗਈ, ਜਦੋਂ ਅਚਾਨਕ ਹੀ ਇਲਾਕੇ ਦੇ ਉੱਘੇ ਸਮਾਜ ਸੇਵੀ ਹਰਨੇਕ ਸਿੰਘ ਨੇਕਾ ਹਰਦਾਸਪੁਰ ਸਕੂਲ ਵਿਖੇ ਪੁੱਜੇ ਅਤੇ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਤੇ ਸਕੂਲ ਦੇ ਹੈੱਡ ਟੀਚਰ ਮੈਡਮ ਨੂੰ ਊੜਾ ਐੜਾ ਈੜੀ ਵਾਲੀ ਆਕਰਸ਼ਿਤ ਫੱਟੀ ਵੀ ਭੇਂਟ ਕੀਤੀ ਤੇ ਸਾਰੇ ਸਕੂਲ ਵਿੱਚ ਵੰਡੀਆਂ ਮਠਿਆਈਆਂ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਉਹਨਾਂ ਦੇ ਜਨਮ ਦਿਵਸ ਮੌਕੇ ਤੇ ਕੀਤਾ ਗਿਆ ਯਾਦ। ਦੱਸ ਦਈਏ ਕਿ ਇਸ ਸਮਾਰੋਹ ਦੀ ਖਾਸੀਅਤ ਰਹੀ ਕਿ ਜੋ ਸਟੇਸ਼ਨਰੀ ਨੇਕਾ ਵੱਲੋਂ ਸਕੂਲ ਵਿਖੇ ਵੰਡੀ ਗਈ, ਉਸ ਉੱਪਰ ਪ੍ਰਕਾਸ਼ਿਤ ਬਾਬਾ ਸਾਹਿਬ ਅਤੇ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀਆਂ ਫੋਟੋਆਂ ਖਿੱਚ ਦਾ ਕੇਂਦਰ ਬਣੀਆਂ ਰਹੀਆਂ ਅਤੇ ਬੱਚਿਆਂ ਦੇ ਚਿਹਰੇ ਤੇ ਕਾਮਯਾਬੀ ਦਾ ਝਲਕ ਨਜ਼ਰ ਆ ਰਹੀ ਸੀ। ਦਿਖਾਉਂਦੇ ਹਾਂ ਪੂਰੀ ਵੀਡੀਓ। ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
ਹੈਗੇ ਆ, ਉਹਨਾਂ ਨੇ ਸਾਡੇ ਸਕੂਲ ਵਿੱਚ ਆਏ ਆ ਔਰ ਬੱਚੇ ਸਟੇਸ਼ਨਰੀ ਵੰਡੀ ਗਈ ਹੈ। ਅੱਜ ਵਿਸਾਖੀ, ਕੱਲ੍ਹ ਵਿਸਾਖੀ ਦਾ ਸ਼ੁਭ ਦਿਹਾੜਾ ਵੀ ਹੈ ਤੇ ਡਾਕਟਰ BR Ambedkar ਜੀ ਦਾ ਜਨਮ ਦਿਨ ਵੀ ਹੈ, ਜਨਮ ਦਿਹਾੜਾ ਹੈ, ਜਿਹੜੇ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਹਨ। ਸਾਨੂੰ ਬਹੁਤ ਖੁਸ਼ੀ ਕਿ ਇਹਨਾਂ ਨੂੰ ਬੱਚਿਆਂ ਵੱਲੋਂ ਦਿੱਤੀ ਗਈ ਹੈ ਜਾਣਕਾਰੀ, ਇਹਨਾਂ ਨੂੰ ਦਿੱਤੀ ਵੀ ਇਹਨਾਂ ਨੇ ਦਿੱਤੀ ਹੈ ਤੇ ਸਟੇਸ਼ਨਰੀ ਵੰਡੀ ਗਈ ਹੈ।
ਮੈਮ, ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕਿਸੇ ਸੰਸਥਾ ਜਾਂ ਕੋਈ ਸਮਾਜ ਸੇਵੀ ਕੋਈ ਇੱਥੇ ਪੁੱਜੇ ਜਿਹਨੇ ਅਜਿਹਾ ਉਪਰਾਲਾ ਕੀਤਾ ਹੋਵੇ?
ਨਹੀਂ, ਪਹਿਲਾਂ ਵੀ ਸਮਾਜ ਸੁਧਾਰਕ ਇਹੀ ਆਏ ਸੀਗੇ, ਇੱਕ ਹੋਰ ਵੀ ਆਏ ਸੀ, NRI ਸਾਡੇ ਸਕੂਲ ਦੇ ਕੇ ਗਏ ਆ, ਪਰ ਇਹ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਆ ਸਾਡੇ ਸਕੂਲੇ ਭਾਜੀ।
ਕਿਸੇ ਨੇ ਜਿਹੜੇ ਬਾਬਾ ਸਾਹਿਬ ਜੀ ਹੈਗੇ, ਜਿਨ੍ਹਾਂ ਨੇ ਦੀਵੇ ਦੀ ਲੋਅ ਦੇ ਕੋਲ ਬਹਿ ਕੇ ਭਾਰਤ ਦਾ ਸੰਵਿਧਾਨ ਲਿਖਤਾ ਹੈਗਾ ਪੜ੍ਹ ਲਿਖ ਕੇ, ਵਿੱਦਿਆ ਦੇ ਖੇਤਰ ਵਿੱਚ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਹੈਗੀ ਆ। ਸਾਡੇ ਕਹਿਣ ਤੋਂ ਭਾਵ ਕੋਈ ਅਜਿਹਾ ਸ਼ਖਸ ਪਹਿਲਾਂ ਆਇਆ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਪ੍ਰਕਾਸ਼ਿਤ ਫੋਟੋ ਵਾਲੀ ਸਟੇਸ਼ਨਰੀ ਵੰਡੀ ਹੋਵੇ?
ਨਹੀਂ, ਬਾਬਾ ਸਾਹਿਬ ਪ੍ਰਕਾਸ਼ਿਤ ਸਟੇਸ਼ਨਰੀ ਪਹਿਲਾਂ ਇਹਨਾਂ ਵੱਲੋਂ ਹੀ ਵੰਡੀ ਗਈ ਹੈ।
ਜੀ।
ਹਾਂਜੀ, ਔਰ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ।
ਜੀ।
ਜਾਣਕਾਰੀ ਦਿੱਤੀ ਜਾਵੇ।
ਸੋ ਜਿਹੜੀ ਅੱਜ ਸਟੇਸ਼ਨਰੀ ਵੰਡੀ ਗਈ ਹੈਗੀ, ਤੁਸੀਂ ਦੇਖਿਆ ਹੋਣਾ ਪਿੱਛੇ ਗੌਰ ਕੀਤੀ, ਮੂਹਰੇ ਜਿਹੜੀ ਫੋਟੋਆਂ ਪ੍ਰਕਾਸ਼ਿਤ ਹੈਗੀ, ਪਿੱਛੇ ਜਿਹੜੀ ਹੈਗੀਆਂ ਕੁਝ ਅਨਮੋਲ ਬਚਨ ਹੈਗੇ ਆ, ਜਿਹੜੇ ਬਾਬਾ ਸਾਹਿਬ ਦੇ ਜੀਵਨ ਤੇ ਫਲਸਫੇ ਤੇ ਆਧਾਰਿਤ ਹੈਗੇ ਆ। ਸ਼ਾਇਦ ਤੁਸੀਂ ਇਹ ਪੜ੍ਹੇ ਨਹੀਂ ਹੋਣੇ ਮੇਰੇ ਖਿਆਲ।
ਹਾਂਜੀ, ਨਹੀਂ, ਅਸੀਂ ਚਾਹਾਂਗੇ ਕਿ ਇਹ ਬੱਚੇ ਜ਼ਰੂਰ, ਅਸੀਂ ਇਹਨਾਂ ਨੂੰ ਬੱਚਿਆਂ ਬਾਰੇ ਬੱਚਿਆਂ ਨੂੰ ਦੱਸਾਂਗੇ ਇਹਨਾਂ ਵਿੱਚ।
ਸਾਡੇ ਕਹਿਣ ਤੋਂ ਭਾਵ ਹੈ ਕਿ
ਬੱਚਿਆਂ ਨੂੰ ਦਿੱਤੀ ਗਈ ਹੈ ਔਰ ਬੱਚੇ ਖੁਦ ਵੀ ਇਹ ਪੜ੍ਹਨਗੇ।
ਹਾਂ, ਇਹਨਾਂ ਨੂੰ ਤੁਸੀਂ ਖੁਦ ਪੜ੍ਹਨ ਤੋਂ ਬਾਅਦ ਬੱਚਿਆਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰਨਾ ਚਾਹੋਗੇ ਤਾਂ ਜੋ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ 'ਚ ਅਪਣਾ ਕੇ ਅੱਗੇ ਵਧਿਆ ਜਾ ਸਕੇ?
ਹਾਂਜੀ, ਅਸੀਂ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰਾਂਗੇ, ਕਿਉਂਕਿ ਉਹੀ ਸੰਵਿਧਾਨ ਦੇ ਨਿਰਮਾਤਾ ਸੀਗੇ। ਉਹਨਾਂ ਨੇ ਹੀ ਪੜ੍ਹਨ ਦਾ ਹੱਕ ਦਿੱਤਾ ਹੈ ਗਰੀਬ ਬੱਚਿਆਂ ਨੂੰ। ਉਹਨਾਂ ਦੇ ਕਰਕੇ ਹੀ ਅੱਜ ਸਾਰੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ ਔਰ ਉਹਨਾਂ ਦੀ ਹੀ ਦੇਣ ਹੈ ਜਿਹੜੇ ਕਿ ਭੁੱਲਿਆ ਨਹੀਂ ਜਾ ਸਕਦਾ।
ਅੱਗੇ ਪਿੱਛੇ ਕਲਾਸਾਂ ਲੱਗਦੀਆਂ ਹੈਗੀਆਂ, ਕੀ ਅਧਿਆਪਕ ਇਹਨਾਂ ਦਿਨਾਂ ਤੋਂ ਇਲਾਵਾ ਵੀ ਬਾਬਾ ਸਾਹਿਬ ਦੇ ਜੀਵਨ ਦੇ ਫਲਸਫੇ ਬਾਰੇ ਬੱਚਿਆਂ ਨੂੰ ਚਾਨਣਾ ਵੀ ਪਾਉਂਦੇ ਹੈਗੇ ਜਾਂ ਜਾਣਕਾਰੀ ਦਿੰਦੇ ਹੈਗੇ?
ਹਾਂਜੀ, ਅਸੀਂ ਸਮੇਂ-ਸਮੇਂ ਤੇ ਬੱਚਿਆਂ ਨੂੰ ਦੱਸਦੇ ਰਹੀਦਾ ਹੈ ਸਾਰਾ ਕੁਛ, ਕਿਉਂਕਿ ਦੇਖੋ ਅੱਜ ਦਾ ਵਿਚਾਰ ਵੀ ਹੈਗਾ ਸਾਡੇ, ਤੁਸੀਂ ਦੇਖਿਆ ਜਾ ਸਕਦਾ ਪਿੱਛੇ, ਉਹਦੇ ਵਿੱਚ ਵੀ ਬਾਬਾ ਸਾਹਿਬ ਬਾਰੇ ਜਾਣਕਾਰੀ ਦਿੱਤੀ ਗਈ।
ਜੀ, ਸੋ ਸਕੂਲ ਵਿੱਚ ਕੋਈ ਅਜਿਹਾ ਬੱਚਾ ਹੈ ਜੋ ਕਿ ਬਾਬਾ ਸਾਹਿਬ ਜੀ ਦੇ ਬਾਰੇ ਕੁਝ ਦੋ ਲਾਈਨਾਂ ਬੋਲ ਸਕੇ?
ਸਕੂਲ ਦੇ ਬੱਚੇ ਹਜੇ ਬਾਜੀ ਬਹੁਤ ਛੋਟੇ ਹੈਗੇ ਆ। ਜਿਹੜੀ ਸਾਡੀ ਫਿਫਥ ਕਲਾਸ ਸੀਗੀ, ਉਹ ਪਾਸ ਆਊਟ ਹੋ ਕੇ ਜਾ ਚੁੱਕੀ ਹੈ। ਜਿਹੜੇ ਬੱਚੇ ਸੀ, ਉਹ ਕਾਫੀ ਨੌਲੇਜ ਰੱਖਦੇ ਸੀਗੇ ਇਸ ਬਾਰੇ। ਪਰ ਇਸ ਵੇਲੇ ਜਿਹੜਾ ਬੱਚਾ ਹੈਗਾ ਕੋਈ ਵੀ, ਇਸ ਵੇਲੇ ਨਹੀਂ ਮੈਂ ਕਹਿ ਸਕਦੀ ਕੋਈ ਬੱਚਾ ਦੱਸ ਸਕਦਾ।
ਸੋ ਆਖਿਰ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਅਜਿਹੇ ਜਨਮ ਦਿਵਸ ਹੈਗੇ ਬਾਬਾ ਸਾਹਿਬ ਵਰਗੇ, ਕਿਸ ਤਰ੍ਹਾਂ ਮਨਾਉਣੇ ਚਾਹੀਦੇ?
ਹਾਂਜੀ, ਇਹ ਜ਼ਰੂਰ ਮਨਾਉਣੇ ਚਾਹੀਦੇ ਆ, ਤਾਂ ਹੀ ਆਪਾਂ ਬੱਚਿਆਂ ਨੂੰ ਇਸ ਬਾਰੇ ਨੌਲੇਜ ਦੇ ਸਕਦੇ ਹਾਂ, ਕਿਉਂਕਿ ਬੱਚੇ ਹਜੇ ਬਹੁਤ ਛੋਟੇ ਆ। ਜੇ ਉਹਨਾਂ ਨੂੰ ਆਪਾਂ ਦੱਸਾਂਗੇ, ਫੇਰ ਹੀ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਹੋਏਗੀ। ਔਰ ਮੈਂ ਚਾਹੁੰਦੀ ਹਾਂ ਕਿ ਜਿੱਦਾਂ ਸਮਾਜ ਸੁਧਾਰਕ ਜੀ ਸਰਦਾਰ ਹਰਨੇਕ ਸਿੰਘ ਜੀ ਸਾਡੇ ਸਕੂਲੇ ਆਏ ਆ, ਇਹ ਸਮੇਂ-ਸਮੇਂ 'ਤੇ ਆਉਂਦੇ ਰਹਿਣ ਅਤੇ ਬੱਚਿਆਂ ਨੂੰ ਜਾਣਕਾਰੀ ਦਿੰਦੇ ਰਹਿਣ। ਅਸੀਂ ਵੀ ਜ਼ਰੂਰ ਜਾਣਕਾਰੀ ਦਿੰਦੇ ਹਾਂ।
ਸੋ ਮੈਡਮ, ਕੁਛ ਦੱਸੋ ਕਿ ਬਾਬਾ ਸਾਹਿਬ ਦੀ ਫੋਟੋ ਲੱਗੀ ਹੈਗੀ ਆਪਣੇ ਸਕੂਲ ਦੇ ਵਿੱਚ?
ਹਾਂਜੀ ਭਾਜੀ, ਹਾਂਜੀ ਸਰ, ਲੱਗੀ ਹੋਈ ਹੈ, ਆਫਿਸ ਵਿੱਚ ਲੱਗੀ ਹੋਈ, ਸਰਦਾਰ ਭਗਤ ਸਿੰਘ ਜੀ ਦੀ ਵੀ ਲੱਗੀ ਹੋਈ ਹੈ।
ਸੋ ਨੇਕਾ ਜੀ ਪੁੱਜੇ ਹੈਗੇ ਆ, ਕੀ ਸਮੱਸਿਆਵਾਂ ਹੈਗੀਆਂ ਸਕੂਲ ਦੀਆਂ ਔਰ ਕੀ ਖੂਬੀਆਂ ਹੈਗੀਆਂ? ਕੋਈ ਅਜਿਹੀ ਸਮੱਸਿਆ ਜਿਨ੍ਹਾਂ ਦਾ ਸ਼ਾਇਦ ਇਹ ਕਿਸੇ ਨਾ ਕਿਸੇ ਤਰੀਕੇ ਕਿਸੇ ਨਾਲ ਮਿਲ ਜੁਲ ਕੇ ਜਾਂ ਆਪਣੇ ਤੌਰ ਤੇ ਹੱਲ ਕਰਾ ਸਕਣ, ਜਾਂ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੋਵੇ?
ਨਹੀਂ, ਜ਼ਰੂਰਤ ਦੇਖੋ ਬੱਚਿਆਂ ਨੂੰ ਪੈਂਦੀ ਰਹਿੰਦੀ ਸਮੇਂ-ਸਮੇਂ 'ਤੇ। ਜੀ। ਸਾਰੀਆਂ ਜ਼ਰੂਰਤਾਂ ਵੀ ਇਹ ਪੂਰੀਆਂ ਕਰਨ ਵਿੱਚ ਸਾਡਾ ਯੋਗਦਾਨ ਕਰਨਗੇ ਤਾਂ ਸਾਨੂੰ ਬਹੁਤ ਖੁਸ਼ੀ ਹੋਵੇਗੀ। ਇਸ ਵੇਲੇ ਸਾਡੀ ਜ਼ਰੂਰਤ ਸੀ ਕਿ ਸ਼ੈੱਡ ਦੀ ਸੀ, ਕਿਚਨ ਦੀ, ਉਹ ਅਸੀਂ ਬਣਵਾ ਚੁੱਕੇ ਹਾਂ ਔਰ ਜਿਹੜੀ ਵੀ ਜ਼ਰੂਰਤ ਹੋਈ ਅਸੀਂ ਜ਼ਰੂਰ ਇਹਨਾਂ ਨਾਲ ਸਾਂਝੀ ਕਰਾਂਗੇ।
ਸੋ ਮਾਤਾ ਪਿਤਾ ਨਾਲ ਕੋਈ ਮਿਲਣੀ ਹੁੰਦੀ ਰਹਿੰਦੀ ਤੁਹਾਡੀ ਬੱਚਿਆਂ ਦੀ ਬਾਬਤ, ਪੜ੍ਹਾਈ ਦੀ ਬਾਬਤ?
ਹਾਂਜੀ, ਉਹ ਹਰ ਮਹੀਨੇ ਹੁੰਦੀ ਹੈ ਜੀ ਪੜ੍ਹਾਈ ਦੇ ਬਾਬਤ, ਔਰ ਪੇਰੈਂਟਸ ਆਉਂਦੇ ਵੀ ਹੈ, ਬੱਚਿਆਂ ਨੂੰ ਜਾਣਕਾਰੀ ਅਸੀਂ ਦਿੱਤੀ ਜਾਂਦੀ ਹੈ। ਪੇਰੈਂਟਸ ਜਦੋਂ ਆਉਂਦੇ, ਉਹਨਾਂ ਨੂੰ ਵੀ ਦੱਸਿਆ ਜਾਂਦਾ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਹਨ ਸਕੂਲ ਵਿੱਚ।
ਗੱਲਬਾਤ ਕਰਨ ਲਈ ਧੰਨਵਾਦ।